ਕੀਸ਼ ਕੁਮਾਰ ਅੱਜ ਕੀ ਹੋਇਆ ਕੀ ਜੀ ਸਾਨੂੰ ਪਤਾ ਲੱਗਿਆ ਜੀ ਤੇ ਦੁਕਾਨ ਤੇ ਸ਼ਟਰ ਤੋੜ ਦਿੱਤਾ ਗਿਆ ਸਾਡੇ ਭਰਾ ਦਾ ਦੋਸਤ ਗਿਆ ਸੀਗਾ ਜੇਲ੍ਹ ਵਸੇਸ਼ਨ ਤੇ ਉਹਨਾਂ ਨੇ ਆ ਕੇ ਘਰੇ ਗੇਟ ਖੜਕਾਇਆ ਸਾਡਾ ਤੇ ਫਿਰ ਅਸੀਂ ਆਏ ਆ ਦੁਕਾਨ ਦੇ ਤੇ ਸ਼ਟਰ ਟੁੱਟਿਆ ਸੀਗਾ ਅੰਦਰੋਂ ਗੱਲਾ ਤੇ ਥੋੜਾ ਬਹੁਤਾ ਸਮਾਨ ਜਿਹੜਾ ਗਾਇਬ ਹੈ ਪਾਣੀ ਦੀਆਂ ਪੇਟੀਆਂ ਲੈ ਗਿਆ ਬਰੈਡ ਵਗੈਰਾ ਫਿਰ ਕਿੰਨੇ ਦਾ ਨੁਕਸਾਨ ਹੋਇਆ 35-40 ਹਜ਼ਾਰ ਰੁਪਏ ਦਾ ਹੈ। ਅੱਛਾ ਜੀ ਤੇ ਕਾਦੀ ਦੁਕਾਨ ਆਪਣੇ? ਇੱਕ ਆਪਣੇ ਦੁੱਧ ਦੁੱਧ ਦਾ ਕੰਮ ਹੈ ਮੇਰਾ। ਦੁੱਧ ਦਾ ਕੰਮ ਹੈ। ਅੱਛਾ ਜੀ। ਤੇ ਇਹ ਕਿਹੜੀ ਜਗ੍ਹਾ ਦੇ ਉੱਪਰ ਆਪਣੇ ਦੁਕਾਨ? ਮੇਨ ਰੋਡ ਹੈ ਬੋਲ ਦੇ। ਅੱਛਾ ਜੀ। ਜਿੰਦੀ ਤੁਸੀਂ ਮੰਗ ਕਰਦੇ ਹੋ। ਬਾਈ ਪ੍ਰਸ਼ਾਸਨ ਨੂੰ ਮੰਗ ਕਰ ਰਹੇ ਆਂ ਜੀ ਜੋ ਸਾਡੇ ਨਾਲ ਇਨਸਾਫ ਇਨਸਾਫ ਦਵਾਇਆ ਜਾਵੇ। ਸਾਡੀ ਨਾ ਆਪਣਾ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਤਨ ਸੋਧਾ ਜੀ। ਹਾਂ ਜੀ। ਮੇਨ ਰੋਡ ਹੈ ਭਾਜੀ ਅੱਜ ਮੇਨ ਰੋਡ ਹੈ ਬੋਲ ਦੇ ਮੇਰੀ ਦੁਕਾਨ ਹੈ ਜੀ ਨੋ ਬਿਕਰੀ ਦੇ ਨਾਮ ਤੇ। ਚਾਹੇ ਤੜਕੇ 4 ਵਜੇ ਮੈਨੂੰ ਫੋਨ ਆਂਦਾ ਇਥੇ ਸਿਕਿਉਰਿਟੀ ਗਾਰਡ ਵੱਲੋਂ ਕਿ ਤੁਹਾਡੀ ਦੁਕਾਨ ਤੇ ਚੋਰੀ ਹੋ ਗਈ। ਅੱਛਾ ਜੀ। ਤੇ ਉਹ ਦੁਕਾਨਦਾਰਾਂ ਦੇ ਹੀ ਬਣਾਏ ਹੋਏ ਇੱਕ ਆਰਗੇਨਾਈਜੇਸ਼ਨ ਦੇ ਸਿਕਿਉਰਿਟੀ ਗਾਰਡ ਨੇ ਜਿਨ੍ਹਾਂ ਨੂੰ ਅਸੀਂ ਹਰ ਮੰਥ 200 ਰੁਪਏ ਪੇ ਕਰਦੇ ਆ। ਅੱਛਾ ਜੀ। ਤੇ ਉਹਨਾਂ ਦੀ ਲੈਬਿਲਿਟੀ ਤੇ ਅਸੀਂ ਰਾਮ ਨਾਲ ਰਾਤਾਂ ਨੂੰ ਆਪਦੀ ਨੀਂਦ ਮਾਨ ਰਹੇ ਹੁੰਦੇ ਆ ਵੀ ਪਿੱਛੇ ਸਾਡੇ ਕੋਲ ਸਿਕਿਉਰਿਟੀ ਹੈਗੀ ਤੇ 4 ਵਜੇ ਮੇਰੀ ਦੁਕਾਨ ਦੇ ਸ਼ਟਰ ਤੋੜੇ ਜਾਂਦੇ ਨੇ। ਇਥੋਂ ਪੂਰਾ ਮੇਰਾ ਗੱਲਾ ਸਾਰਾ ਕੈਸ਼ ਸਾਫ ਕੀਤਾ ਜਾਂਦਾ। ਮੇਰੇ ਬਕਾਇਦਾ ਕੈਮਰੇ ਥੋੜੇ ਜਾਂਦੇ ਨੇ ਤੇ ਜੋ ਮੇਰੀਆਂ ਸਾਰੇ ਐਸੈਟਸ ਮੇਰੇ ਪਏ ਸੀਗੇ ਮੇਰਾ ਬਾਕਸ ਮੇਰੀ ਸਾਰੀਆਂ ਇੱਕ ਦੇ ਵੀ ਗਰੂਰਮੰਦ ਚੀਜ਼ਾਂ ਸਾਰੀਆਂ ਸਫਾ ਚੱਡ ਗਿੱਤੀਆਂ ਗਈਆਂ ਔਰ ਇਸ ਤੋਂ ਸਵਾ 15 20 ਮਿੰਟ ਆਰਾਮ ਨਾਲ ਉਹਨਾਂ ਚੋਰਾਂ ਵੱਲੋਂ ਦੁਕਾਨ ਤੇ ਲਾਏ ਗਏ ਨੇ ਔਰ ਇੱਥੇ ਬਹਿ ਕੇ ਕੋਲਡ ਡਰਿੰਕਾਂ ਤੇ ਕੌਫੀਆਂ ਦਾ ਆਨੰਦ ਮਾਣਿਆਗੇ ਅੱਛਾ ਜੀ ਮੈਂ ਮੰਗ ਕਰਦਾ ਨਹੀਂ ਪੁਲਿਸ ਪ੍ਰੈਸੈਨ ਤੋਂ ਵੀ ਮੈਨੂੰ ਜੋ ਬੰਦਾ ਇਨਸਾਫਾ ਦਿੱਤਾ ਜਾਵੇ ਕਿਉਂਕਿ ਕਿਤੇ ਨਾ ਕਿਤੇ ਲਾਪਰਵਾਹੀ ਦੇਖੋ ਜੀ ਪੁਲਿਸ ਦੀ ਵੀ ਆ ਹੋਲਸ ਦਾ ਇੱਥੇ ਮੌਜੂਦ ਹੋਣਾ ਰਾਤ ਨੂੰ 1 ਅਗਸਤ ਦਾ ਜਿਹੜਾ ਪੈਟਰੋਲਿੰਗ ਦਾ ਹੋਣਾ ਅਸੀਂ ਵੀ ਸਮਝਦੇ ਹਾਂ ਵੀ ਉਹਨਾਂ ਦਾ ਵੀ ਕਿਤੇ ਨਾ ਕਿਤੇ ਛੋਟਾ ਫਰਜ਼ ਸੀਗਾ ਤੇ ਇਹ ਜਿਹੜੀ ਚੋਰੀ ਆਇਆ ਕੱਤ ਤੇ ਸੀ ਇਹ ਜੀ ਇੱਕ ਚਿੱਟੇ ਰੰਗ ਦੀ ਹੁੰਡਾਈ ਔਰਾ ਗੱਡੀ ਸੀਗੀ ਜਿਹਦਾ ਨੰਬਰ ਸੀਗਾ ਪੀਵੀ10 ਏਪੀ 5533 ਪੀਵੀ10 ਏਪੀ 5533 ਨੰਬਰ ਚਾਰ ਬੰਦੇ ਸੀਗੇ ਜੀ ਮਾਸਕ ਪਾਇਆ ਹੋਇਆ ਔਰ ਜੋ ਸਾਨੂੰ ਕੈਮਰਿਆਂ ਤੋਂ ਦੇਖਣ ਚ ਦਿਖ ਰਿਹਾ ਸੀਗਾ ਉਹ ਬਹੁਤ ਪ੍ਰੋਫੈਸ਼ਨਲ ਬੰਦੇ ਸੀਗੇ ਉਹ ਔਰ ਪੂਰੇ ਤਰੀਕੇ ਨਾਲ ਉਹਨਾਂ ਨੇ ਇੱਕ ਪ੍ਰੋਫੈਸ਼ਨਲ ਚੋਰ ਵਾਂਗ ਸੱਭਲ ਪਾ ਕੇ ਸ਼ਟਰ ਤੋੜੇ ਨੇ ਔਰ ਪੂਰੀ ਦੁਕਾਨ ਸਫਾ ਚੜ੍ਹ ਦਿੱਤੀ ਤੇ ਕਿੰਨੀਆਂ ਕਿਤਾਬਾਂ ਨੂੰ ਉਹਨਾਂ ਨੇ ਵਿਸ਼ਾਲਾ ਪਾਇਆ ਇੱਕ ਮੇਰੀ ਦੁਕਾਨ ਤੇ ਵੀ ਹੋਈ ਐ ਇਹ ਚੀਜ਼ ਇੱਕ ਆਟੇ ਪਰ ਕਾਦੀ ਹੈ ਜੀ ਮੇਰੀ ਬੇકરી ਦੀ ਦੁਕਾਨ ਹੈ ਜੀ ਇੱਥੇ ਮੇਨ ਰੋਡ ਤੇ ਬੇકરી ਦੀ ਤੇ ਮੇਰੇ ਨਾਲ ਬਿਲਕੁਲ ਇੱਕ ਵੇਰ ਦਾ ਮਿਲਕ ਪੁਆਇੰਟ ਹੈ ਉਹਨਾਂ ਦੇ ਵੀ ਸੇਮ ਇਹੀ ਚੀਜ਼ ਉਹੀ ਟਾਈਮ ਤੇ ਹੋਈ ਐ ਉਹਨਾਂ ਦਾ ਵੀ ਬਗੈਰ ਸ਼ਟਰ ਤੋੜਿਆ ਗਿਆ ਤੇ ਸਮਾਨ ਔਰ ਸਾਡਾ ਦਾ ਗੱਲੇ ਜੋ ਪੈਸੇ ਨਹੀਂ ਕੱਢੇ ਉਹਦੀ ਸਾਡਾ ਦਾ ਗੱਲਾ ਹੀ ਪੱਟ ਕੇ ਲੈ ਗਏ ਐਡੀਆਂ ਮਿਹਨਤਾਂ ਨਾਲ ਬਣਾਇਆ ਹੈ ਸਵੇਰੇ ਸ਼ਾਮ ਅਸੀਂ ਪੂਨ ਪਸੀਨਾ ਹੀ ਕਰ ਰਹੇ ਆਂ ਤੇ ਐਂਡ ਸਾਨੂੰ ਆਹ ਚੀਜ਼ ਭੋਗਣੀ ਪੈ ਰਹੀ ਹੈ ਤੇ ਬੜੀ ਮੰਦਪਾਗੀ ਹੁਣ ਤੁਸੀਂ ਕੀ ਮੰਗ ਕਰਦੇ ਮੇਰੀ ਮੰਗ ਪ੍ਰਸ਼ਾਸਨ ਤੋਂ ਇਹੀ ਹੈ ਜੋ ਬੰਦਾ ਇਨਸਾਫ ਹੈ ਸਾਡੇ ਨਾਲ ਕੀਤਾ ਜਾਵੇ ਜਿਹੜੀ ਆਰਗੇਨਾਈਜੇਸ਼ਨ ਸਿਕਿਉਰਿਟੀ ਵਾਲੇ ਜੋ ਉਹਨਾਂ ਦੇ ਹੈੱਡ ਨੇ ਜੋ ਉਹਨਾਂ ਦੇ ਪ੍ਰਧਾਨ ਨੇ ਜਿਨ੍ਹਾਂ ਦੇ ਅੰਦਰ ਇਹ ਸਾਰੀ ਚੀਜ਼ ਸੀਗੀ ਉਹਨਾਂ ਨੇ ਇੱਕ ਵਾਰ ਬੁਲਾਇਆ ਜਾਵੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਕਿਉਂਕਿ ਕਿਤੇ ਨਾ ਕਿਤੇ ਅਣਗਹਿਲੀ ਤਾਂ ਉਹਨਾਂ ਦੀ ਸੀਗੀ ਤੇ ਸਾਨੂੰ ਬੰਦ ਦਾ ਇਨਸਾਫ ਤੇ ਜੋ ਸਾਡਾ ਨੁਕਸਾਨ ਹੋਇਆ ਉਹ ਸਾਨੂੰ ਦਵਾਇਆ ਜਾਵੇ ਮੇਰੀ